ਨਰਕੀ ਜਦੋਂ ਵੀ ਤੋਂ ਪੜ ਗਈ ਸੀ ਉਹ ਨਾਂ ਸੰਤੋਸ਼ ਨਾਂ ਦਾ ਲੜਕਾ ਸੀ ਉਹ ਲੈ ਕੇ ਲੈ ਗਿਆ ਸੀ ਕਿ ਉਹਦੀ ਕਾਫੀ ਅਸੀਂ ਪਾਲ ਕੀਤੀ ਮਨ ਕੇ ਜੇ ਕਿਸਾਨ ਗੁਸ਼ਨ ਲੈ ਕੇ ਉਹ ਯੂਪੀ ਚਲਾ ਗਿਆ ਸੀ ਲੈ ਕੇ ਨਰਕੀ ਨੂੰ ਚੋਣ ਨਾਲ ਚੜਕੀ ਸੀ ਤੇ ਅੱਜ ਅਸੀਂ ਜੰਦਰ ਫੜ ਕੇ ਇਸ ਚੰਗਰਾਂ ਕੋਰਜਮਾ ਚ ਬਰਕਾ ਵੀ ਕਿੰਨੀ ਕੋਮ ਹੈ ਬਰਕਾ ਵੀ ਭਾਈ ਤੀਨ ਅਜੀਬ ਲੱਗਦਾ ਵਿਆਹ ਸੀ ਉਸ ਦਾ ਨਰਕਾ ਵਿਆਹ ਹੋ ਗਿਆ ਸੱਜਾ ਜਿੱਤਲਾ ਪਰਿਵਾਰ ਦਾਸਿਆ ਸੀਗਾ ਕੋਈ ਬੈਂਕਲੋ ਵਗੈਰੇ ਨਹੀਂ ਕਰਾ। ਮੈਂ ਸਭ ਕੋਈ ਕਰਾਵਾਂਗੇ ਮੈਡੀਕਲ ਕਰਾਵਾਂਗੇ ਲੜਕੀ ਦਾ ਵੀ ਕਰਾਵਾਂਗੇ ਬੱਚੇ ਦਾ ਵੀ ਕਰਾਵਾਂਗੇ ਟੇਮ ਕੋਟ ਪੇਸ ਕਰ ਰਹੇ ਆ। ਮਾਮਲੇ ਦੇ ਜੋਗੇ ਸਰ ਕੋਈ ਕਰਵਾਉਂਗਾ ਤੇ ਪਹਿਲਾਂ ਅੱਲ ਦੀ ਪਹਿਲਾਂ ਹੀ ਦਰਫੀ। ਵੀ ਤਾਂ ਕਰਾਵਾਂਗੇ। 363 ਛਾੜ ਦੇ ਬਾਕੀ ਹੁਣ ਜੋ ਮੈਡੀਕਲ ਦੇ ਉਦਾਰ ਤੇ ਟੂਕ ਜਿਹੀ ਆਵਾਟਾ ਕਰਾਂਗੇ। ਪਰ ਇਹਦੇ ਤੇ ਲੱਗੇਗਾ ਕੋਪਰ ਲੱਗੇਗਾ ਜੀ ਲੱਗੇਗਾ ਲੜਕੀ 12 ਸਾਲ ਦੀ ਹੈ ਨਾ ਲਾ ਮੰਗ ਲੋ। ਇਹਨਾਂ ਕੁਛ ਮੈਡੀਕਲ ਉਦਾਰ ਤੇ ਜੁਗੀ ਆਇਆ ਉਹ ਕਰਾਂਗੇ। ਕੀ ਕਹਿਣਾ ਹੈ ਅੱਜ ਇਹ ਵਾਲਾ ਕੇਸ ਸਾਹਮਣੇ ਆਇਆ ਹੈ ਦੇਖੋ ਬੜੀ ਦੁਖਦਾਈ ਘਟਨਾ ਹੋਈ ਸੀਗੀ ਪਿਛਲੇ 1.5 ਮਹੀਨੇ ਪਹਿਲਾਂ ਇੱਥੇ ਦੇ ਜਿਹੜੇ ਪ੍ਰਵਾਸੀ ਫੈਮਿਲੀ ਹੈ ਉਹਨਾਂ ਦੇ ਇੱਕ 14 ਸਾਲ ਦੀ ਨਾਬਾਲਗ ਲੜਕੀ ਨੂੰ ਬਹਿਲਾ ਫਸਲਾ ਕੇ ਇੱਕ ਬੰਦਾ ਸੰਤੋਸ਼ ਨਾਮ ਦਾ ਉਹ ਲੈ ਕੇ ਜਿਹੜਾ ਰਾਜਪੁਰੇ ਤੋਂ ਭੱਜ ਗਿਆ ਸੀਗਾ ਤੇ ਜਿਹੜਾ ਪਰਿਵਾਰ ਸਾਡੇ ਕੋਲ ਆਇਆ ਪਰਿਵਾਰ ਨੇ ਅਸ਼ੰਕਾ ਜਤਾਈ ਕਿ ਸਾਡੀ ਬੇਟੀ ਨੂੰ ਜਾਂ ਤਾਂ ਦੇ ਵਪਾਰ ਚ ਨਾ ਪਾ ਦੇ ਜਾਂ ਸਾਡੀ ਬੇਟੀ ਨੂੰ ਵੇਚ ਨਾ ਦੇ ਤੇ ਜਾਨ ਨੂੰ ਮਾਰਨ ਦੀ ਵੀ ਜਿਹੜੀ ਇਹਨਾਂ ਨੂੰ ਜਿਹੜੀ ਸ਼ੰਕਾ ਸੀਗੀ ਕਿ ਸਾਡੀ ਬੇਟੀ ਨੂੰ ਕੋਈ ਜਾਨ ਤੋਂ ਵੀ ਮਾਰ ਸਕਦਾ ਇਸ ਪ੍ਰਤੀ ਫਿਰ ਅਸੀਂ ਇੱਥੇ ਦੇ ਜਿਹੜੇ ਇੰਚਾਰਜ ਸਾਡੇ ਨਿਸ਼ਾਨਦ지 ਸੀ ਬਲਦੇਵ ਜੀ ਤੇ ਐਸ ਐਚਓ ਸਾਹਿਬ ਅਸੀਂ ਉਹਨਾਂ ਨੂੰ ਆਪਣੀ ਜਿਹੜੀ ਆ ਟੀਮ ਮਿਲੀ ਹੈ ਸਾਡੀ ਤੇ ਉਸ ਸੰਬੰਧੀ ਜਿਹੜੀ ਇਹ ਕੱਲ ਪੁਲਿਸ ਦੀ ਜਿਹੜੀ ਮੁਸਤੱਦੀ ਨੇ ਤੇ ਉਹ ਬੰਦਾ ਅਸੀਂ ਰਿਕਵਰ ਕਰਿਆ ਤੇ ਬੜਾ ਅਸੀਂ ਧੰਨਵਾਦ ਕਰਦੇ ਆ ਜਿਹੜੀ ਵੀ ਰਾਜਪੁਰਾ ਪੁਲਿਸ ਪ੍ਰਸ਼ਾਸਨ ਦਾ ਕੁੜੀ ਦੀ ਉਮਰ ਕਿੰਨੀ ਹੈ ਦੇਖੋ ਕੁੜੀ ਦੀ ਉਮਰ ਜਿਹੜੀ ਡਾਕੂਮੈਂਟਾਂ ਦੇ ਆਧਾਰ ਤੇ ਜੋ ਇਹਨਾਂ ਨੇ ਸਾਨੂੰ ਦੇਆ ਕੁੜੀ ਦੀ ਉਮਰ 14 ਸਾਲ ਦੀ ਹੈ ਤੇ ਜਿਹੜਾ ਇਹ ਲड़का ਹੈ ਲਗਭਗ 30 ਸਾਲ ਦਾ ਦੱਸਿਆ ਜਾ ਰਿਹਾ ਹੈ ਤੇ ਸਭ ਤੋਂ ਵੱਡੀ ਗੱਲ ਹੈ ਪਹਿਲਾਂ ਤੋਂ ਸ਼ਾਦੀशुदा ਹੈ ਚਾਰ ਹੀ ਦੇ ਕੁੜੀਆਂ ਬੱਚੀਆਂ ਇਸ ਤੋਂ ਬਾਅਦ ਵੀ ਦੇਖੋ ਇਨਸਾਨੀਅਤ ਨੂੰ ਦਰਕੁਨਾਰਾ ਕਰਕੇ ਇਹ ਬੰਦਾ ਐਡੀ ਕਾਨੂੰਨੀਕ ਘਟਨਾ ਕਰਦਾ ਹੈ ਕਿ 14 ਸਾਲ ਦੀ ਜੀਵੇਂ ਉਹਦੀ ਬੱਚਿਆਂ ਬਰਾਬਰ ਹੀ ਆਂਦੀ ਹੈ ਉਸ ਲੜਕੀ ਨੂੰ ਲੈ ਕੇ ਪੱਜਦਾ ਤੇ ਸਾਨੂੰ ਇਹ ਅਨਸ਼ੰਕਾ ਹੈ ਕਿ ਇਹ ਕੋਈ ਦੇਵਪਾਰਦੇ ਕਰਨ ਵਿੱਚ ਵੀ ਲੱਗਦਾ ਸੀਗਾ ਕਿ ਇਹ ਦੇਵਪਾਰਦੇ ਵਿੱਚ ਪਾਏਗਾ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸਾਨੂੰ ਪਰਿਵਾਰ ਵੱਲੋਂ ਇੱਕ ਅਨਸ਼ੰਕਾ ਜਤਾਈ ਗਈ ਹੈ ਕਿ ਸਾਡੀ ਕੁੜੀ ਨਾਲ ਜਿਹੜਾ ਰੇਪ ਕੀਤਾ ਗਿਆ ਹੋ ਸਕਦਾ ਤੇ ਅਸੀਂ ਅੱਜ ਪੁਲਿਸ ਨਾਲ ਗੱਲ ਕਰਕੇ ਜਿਹੜੀ ਕੁੜੀ ਦਾ ਮੈਡੀਕਲ ਵੀ ਕਰਵਾਉਣ ਜਾ ਰਹੇ ਹਾਂ ਕੀ ਮੰਗ ਕਰਦੇ ਜੀ ਪਾ ਪੁਲਿਸ ਤੋਂ ਇਹੀ ਮੰਗ ਹੈ ਕਿ ਇਸ ਜਿਹੜੇ ਇਸ ਤਰ੍ਹਾਂ ਦੇ ਸੋਸ਼ਲ ਕਾਨੂੰਨ ਇਹ ਹਰਕਤਾਂ ਕਰਨ ਵਾਲੇ ਲੋਕਾਂ ਨੂੰ ਜਿਹੜਾ ਪੂਰਾ ਡੰਡ ਲਾਇਆ ਜਾਏ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਇੱਕ ਸੋਸ਼ਲ ਜਿਹੜਾ ਮੈਸੇਜ ਹੈ ਲੋਕਾਂ ਵਿੱਚ ਦਿੱਤਾ ਜਾਏ ਤੇ ਦੇਖੋ ਇੱਕ ਵਾਰ ਮੈਂ ਦੁਬਾਰੇ ਕਹਿਣਾ ਚਾਹਾਂਗਾ ਕਿ ਅਸੀਂ ਕਈ ਵਾਰ ਆ ਜਿਹੜੀ ਪੁਲਿਸ ਨੂੰ ਆ ਭੰਡਦੇ ਆ ਪਰ ਇੱਥੇ ਪੁਲਿਸ ਨੂੰ ਅਸੀਂ ਬਿਲਕੁਲ ਸ਼ਾਬਾਸ਼ੀ ਵੀ ਦੇਣਾ ਚਾਹਾਂਗੇ ਉਹਨਾਂ ਦੀ ਤਾਰੀਫ਼ ਵੀ ਕਰਨਾ ਚਾਹਾਂਗੇ ਕਿਉਂਕਿ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਪ੍ਰਵਾਸੀਆਂ ਦੀ ਕੁੜੀ ਹੈ ਉਹਨਾਂ ਨੇ ਬਿਲਕੁਲ ਆਪਣੀ ਬੇਟੀਆਂ ਵਾਂਗੂ ਕਿ ਸਾਗਰ ਸਾਡੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ ਉਵੇਂ ਹੀ ਪੁਲਿਸ ਨੇ ਬੜੀ ਮੁਸਤੈਦਗੀ ਨਾਲ ਉਹਨਾਂ ਦੇ ਨੰਬਰ ਟੇਪ ਕੀਤੇ ਉਹਨਾਂ ਨੂੰ ਟ੍ਰੇਸ ਕੀਤਾ ਸਾਰਾ ਬਹੁਤ ਹੀ ਵਿਸ਼ੇਸ਼ ਤੌਰ ਤੇ ਵੱਡੇ ਵੀਰ ਬਲਦੇਵ ਜੀ ਜਿਹੜੇ ਐਸਆਈ ਆ ਇਸ ਕੇਸ ਦੇ ਇੰਚਾਰਜ ਵੀ ਆ ਉਹਨਾਂ ਵੱਲੋਂ ਬਹੁਤ ਮੁਸਤੈਦਗੀ ਨਾਲ ਇਹਦਾ ਦੇਖੋ ਜਿਹੜਾ ਆ ਸਾਨੂੰ ਨੇੜੇ ਲਾਇਆ ਗਿਆ ਕੰਮ ਨੂੰ ਤੇ ਸਾਡੀ ਜਿਹੜੀ ਹੈ ਕੁੜੀ ਨੂੰ ਠੀਕ ਠਾਕ ਹੈ ਜਿਹੜਾ ਚ ਬਰਾਮਦ ਕੀਤਾ ਗਿਆ ਬਾਕੀ ਉਹਨਾਂ ਦਾ ਮੈਡੀਕਲ ਹੁੰਦਾ ਉਸ ਤੋਂ ਬਾਅਦ ਦੀ ਅਪਡੇਟ ਅਸੀਂ ਤੁਹਾਨੂੰ ਦੱਸਦੇ ਹਾਂ ਜੀ ਠੀਕ ਦੁਬਾਰਾ ਦੁਬਾਰਾ ਸੇ ਕਰਾਂਗੇ ਹਾਂ ਕੀ ਆ ਮਾਮਲਾ ਕੀ ਹੋਇਆ ਜੀ ਮੇਰੀ ਲੜਕੀ ਕੋ ਬੇਹਲਾ ਬੁਸਲਾ ਕੇ ਲੈ ਕੇ ਆ ਸੰਤੋਸ਼ ਹਾਂ ਕੀ ਉਮਰ ਦੀ ਲੜਕੀ 14 ਸਾਲ ਦੀ ਉਮਰ ਦੀ ਹੈ ਸਰ ਉਸ ਲੜਕੀ ਕੀ ਸੰਤੋਸ਼ ਕੀ ਕੀ ਉਮਰ ਹੈ ਸੰਤੋਸ਼ ਕੇ ਪਾਸ 4 ਲੜਕੀਆਂ ਹੈ 5 ਲੜਕੀਆਂ ਹੈ ਉਸਕੇ ਪਾਸ ਹੋਰ ਉਸकी ਘਰਵਾਲੀ ਵੀ ਸਾਥ ਹੈ ਹਾਂ ਔਰ ਉਹ ਲੈ ਕੇ ਆਤਾ ਸਰ तो हाँ। कितने तुम आपके साथ ही रहता था नहीं नहीं पास में रहता था हाँ। तो फिर कितने समय बाद जो है आ, एक सवा महीना हो गया सर उसको अच्छा। सवा महीने बाद पुलिस वालों के जरिए हमने उसको पकड़ लिया पुलिस वालों ने हमारी सेवा की है हाँ। और उनका धन्यवाद और प्रधान जी भी आ गए थे हमारे सरपंच उन्होंने भी हमारी सेवा की और हमारी लड़की वहाँ मिल गई है ठीक है तो क्या क्या कहना चाहते हो जिन्होंने आपकी लड़की को भगा सर उसको सजा कराना चाहते हैं उसको दंड मिलना चाहिए